ਪਹਿਲੀ ਰੇਡ ਇਸ ਵੇਲੇ ਕਹਿੰਦੇ ਨੌਜਵਾਨ ਗੱਭਰੂ, ਇਹਦੀ ਖੇਡ ਨੂੰ ਜੱਗ ਹੈ ਉਡੀਕਦਾ। ਆਓ ਆ ਆ ਆ ਸਰਾਵੇ ਗੱਭਰੂਆ, ਸਰਾਵੇ ਗੱਭਰੂਆ। ਲਓ ਬਾਈ, 5000 ਦੇ ਗਿਆ, ਕਹਿੰਦਾ ਜਿਹਦੇ ਤੇ ਜੀ ਕਰਦਾ ਲਾ ਦੇ। ਜੇਪੀ ਕੁਹਾੜ ਅਮਰਤੌਲ ਖੁਣਾ ਵੱਲੋਂ। ਆਓ ਵੇਖਦਾ ਵੀ ਇਸ ਵੇਲੇ ਸੋਨੀ ਨੌਜਵਾਨ ਗੱਭਰੂ, ਸੋਨੀ ਮੇਰੇ ਵੀਰੋ, ਆ ਰਕੇਸ਼ ਦੀਆਂ ਦੋ ਰੇ ਬਾਈ ਬਾਬੇ ਦੀ ਮਿਹਰ ਹੈ। ਟਾਈਮ ਚੱਲਦਾ ਮੁੰਡੇ ਦਾ, ਕਹਿੰਦੇ ਹੁੰਦੇ ਵੀ ਸਮਾਂ ਚੱਲਦਾ, ਦੌਰ ਚੱਲਦਾ। ਸਾਹਮਣੇ ਵੇਖਦਾ ਵੀ ਇਸ ਵੇਲੇ ਅੰਬਾ ਫੜਨਾ ਮਜ਼ਾਕ ਕਿ ਇੱਕੋ ਥਾਂ ਮੁੱਕੇ ਗੱਲ, ਇੱਕੋ ਥਾਂ ਸ਼ੁਰੂ, ਹਰ ਸਾਹ ਦੇ ਨਾਲ ਸਿੰਘਾ।
ਬੋਲ ਵਾਹਿਗੁਰੂ, ਬੋਲ ਵਾਹਿਗੁਰੂ। ਏ ਲੱਗਦਾ ਬਾਊ ਔਲਖ ਨੂੰ ਵਧਾਈਆਂ ਮਿਲ ਜਾਣੀਆਂ, ਅਮਰਤ ਔਲਖ ਨੂੰ ਵਧਾਈਆਂ ਮਿਲ ਜਾਣੀਆਂ। ਹੁਣ ਅੰਦਾਜ਼ੇ ਲਾ ਵੀ ਬਣ ਕੇ ਬਹਿ ਜਾਓ। ਉਹ ਰੈਫਰੀ ਭਰਾ ਹੋਲਡ ਵੇਖ ਲੈਣ, ਬਾਅਦ ਚੱਕਰ ਪੈ ਜਾਊਗਾ। ਓਏ ਬਾਅਦ ਚ ਚੱਕਰ ਪੈ ਜਾਊਗਾ, ਅੰਬਾ ਟਰੈਕਟਰ ਲੈ ਜਾਊਗਾ, ਮਾਰ ਕੇ ਸੈਲਫ ਸੀਟ ਤੇ ਬਹਿ ਜਾਊਗਾ। ਆਓ ਸਾਹਮਣੇ ਲੋਪੋ ਵਾਲਿਆ ਕਰ ਪਾਉਂਦਾ ਇੱਕ ਕਬੱਡੀਆਂ, ਓਏ ਮਿੱਥ ਮਿੱਥ ਕੇ ਲੈ ਜੂ ਅੱਜ ਔਲਖਾਂ ਚੋਂ ਫੋੜ ਜਿੱਤ ਕੇ, ਲੈ ਜੂ ਅੱਜ ਔਲਖਾਂ ਚੋਂ ਫੋੜ ਜਿੱਤ ਕੇ ਬਾਊ ਔਲਖ ਜੀ। ਆਓ ਨਜ਼ਾਰਾ ਵੱਖਰਾ, ਨੰਬਰ ਤਾਂ ਅੰਬੇ ਦਾ, ਨੰਬਰ ਤਾਂ
ਹੋਇਆ ਐਨ ਪੀਕ ਤੇ ਹੈ ਮੁੰਡਾ, ਟੌਪ ਤੇ ਹੈ ਮੁੰਡਾ, ਸਿਰੇ ਤੇ ਹੈ ਮੁੰਡਾ। ਚਿਰਾਗ ਦੀ ਇੰਨੀ ਵੀ ਚਰਚਾ, ਪਰ ਅੰਬਾ ਅੰਬਾ ਹੋਈ ਪਈ ਹੈ।
ਅੱਜ ਦਾ ਮਝੈਲ ਆ ਗਿਆ, ਮੋਰ ਵਾਂਗੂ ਪਾਉਂਦਾ ਯਾਰੋ ਪੈਲ ਆ ਗਿਆ, ਓਏ ਮੋਰ ਵਾਂਗੂ ਪਾਉਂਦਾ ਯਾਰੋ ਪੈਲ ਆ ਗਿਆ। ਓਏ ਮਾਝੇ ਦਾ ਤਾਂ ਅੰਬਾ ਵੀ ਮਝੈਲ ਆ ਗਿਆ, ਮਾਝੇ ਦਾ ਤਾਂ ਅੰਬਾ ਵੀ। ਆਓ ਅੰਬਾ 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 ਜੱਗ ਤੇ ਹੋਣ ਲਾਈ ਐ। ਕਿਹੜਾ ਜਾਫੀ ਮੇਰੇ ਮਿੱਤਰੋ ਅੰਬੇ ਨੂੰ ਡੱਕੂਗਾ? ਗੱਲਾਂ ਟਿਕਾਣੇ ਲੱਗਣੀਆਂ। ਗੁਰਪ੍ਰੀਤ ਦਾ ਵੀਰ, ਆਓ ਕੁਲਵਿੰਦਰ, ਆਓ ਕੁਲਵਿੰਦਰ।
ਅੰਬਾ ਤਗੜਾ ਨੰਬਰ ਜੋੜਦਾ ਹੋਇਆ ਹੈ।
ਕਹਿੰਦੇ ਵੱਡੀਆਂ ਗੱਡੀਆਂ ਦੇ ਸਨਮਾਨੇ ਵੱਲ ਮੈਦਾਨ ਦੇ ਵਿੱਚ ਹੈ। 24 ਤੇ ਕਹਿੰਦੇ 25.5, ਉਹ 1.5 ਨੰਬਰ ਦਾ ਫਰਕ ਹੈ ਯਾਰੋ, ਉਹ 1.5 ਨੰਬਰ ਦਾ ਫਰਕ ਹੈ ਯਾਰੋ। ਅੰਬਾ ਸੋਨੀ, ਅੰਬਾ ਸੋਨੀ, ਫੱਕਰ ਝੰਡੇ ਵਾਲਾ। ਏ ਅੰਬਾ ਆ ਗਿਆ, ਅੰਬਾ ਆ ਗਿਆ। ਇਹਦੇ ਪਤੰਦਰ ਦੇ ਇਹ ਵੇਖ ਆਇਆ ਵੀ ਫੋਰਡ ਨੂੰ ਟਾਇਰ ਕਿੰਨੇ ਨੰਬਰ ਦੇ ਪਾਏ ਹੋਏ ਆ।
ਵੀਰੋ।
ਇਹ ਨੰਬਰ ਆਹ ਸਾਹਮਣੇ ਨੰਬਰਾਂ ਦਾ ਨੰਬਰ। ਇਹ ਆਓ ਗਿਆ ਗਗਨ ਬਾਹਰ, ਆਓ ਗਿਆ।
ਅੰਬਾ ਅੰਬਾ ਹੁੰਦੀ ਜੱਗ ਤੇ ਛੇਤੀ ਹੱਥ ਨਹੀਂ ਆਉਂਦਾ। ਹੁਣ ਮਾਝੇ ਦਾ ਗੱਭਰੂ ਜੇਤੂ ਜਰਨੈਲ ਅੰਬਾ ਆ ਗਿਆ, ਅੰਬਾ ਆ ਗਿਆ ਮੇਰੇ ਵੀਰੋ।
ਅੰਬਾ ਅੰਬਾ ਕਿ ਦੁਨੀਆ 'ਚ ਮੰਗਾ ਬਾਜੂ ਭਲਵਾਨ ਦਾ ਚੇਲਾ ਮੇਰੇ ਮਿੱਤਰੋ, ਸਾਹਮਣੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਕੌਣ ਡੱਕੂ, ਕੌਣ ਰੱਖੂ, ਕੌਣ ਡੱਕੂ?
ਅੰਬਾ ਹਾਂ ਕਹਿੰਦੇ ਦੂਜੀ ਪਾ ਕੇ ਮੁੜਿਆ 10,000 ਵਾਲੀ।
ਰੰਗ ਦਾ ਚਹੇਤਾ ਰਾਜ ਵਦਨੀ ਇੰਦਰਜੀਤ ਰੂਮੀ ਤੇ ਰਾਜਪੁਰੇ ਵਾਲ ਇਕਬਾਲ ਸਵੈਜ ਹੋਰਾਂ ਦੀ ਖੇਡ ਕਬੱਡੀ ਦੀ ਵੱਡੀ ਗੱਲ ਮੇਰੇ ਮਿੱਤਰੋ। ਓਏ ਅੰਬਾ ਅੰਬਾ ਕੁਲਵੀਰ ਏ ਆ ਗਿਆ, ਆ ਗਿਆ।
ਚਟਾਣੇ ਵਾਲਾ, ਚਟਾਣੇ ਵਾਲਾ ਸਿਰਾ ਹੈ ਨੌਜਵਾਨ।
ਉਹ ਕਿਹੜੇ ਕਿਹੜੇ ਕਹਿੰਦੇ ਅੰਬਾ ਟਰੈਕਟਰ ਲੈ ਜੂ ਇੱਕ ਵਾਰੀ ਫੇਰ।
ਅੰਬਾ ਫੇਰ ਆ ਗਿਆ ਮੇਰੇ ਵੀਰੋ, ਅੰਬਾ ਫੇਰ ਆ ਗਿਆ ਖੇਡ ਮੈਦਾਨ ਦੇ ਵਿੱਚ। ਪਈ ਹੋ ਰੇਡ, ਸੁਰ ਸਿੰਘ ਦੀ ਧਰਤੀ ਹੈ, ਬਾਜੂ ਭਲਵਾਨ ਦਾ ਚੇਲਾ ਹੈ, ਦੁਨੀਆ ਦਾ ਟੌਪਰ ਹੈ। ਅੱਜ ਔਲਖਾਂ ਦੇ ਵਿੱਚ।